ਅੰਡਰ ਉੱਨੀ ਰੱਸਾਕਸੀ ਦਾ ਫਸਟ ਮੁਕਾਬਲਾ ਹੋਣ ਲੱਗਿਆ। ਰਾਈਟ ਹੈਂਡ ਸਾਈਡ ਹੈ ਆਦਰਸ਼ ਆਨੰਦਗੜ੍ਹ ਦੀ ਟੀਮ ਤੇ ਲੈਫਟ ਹੈਂਡ ਸਾਈਡ ਹੈ ਘੁੱਦੇ ਦੀ। ਹਰਪ੍ਰੀਤ ਜੀ ਟਾਸ ਕਰਵਾ ਰਹੇ। ਹਰਪ੍ਰੀਤ ਜੀ ਸਟਾਰਟ। ਇੱਧਰ ਹੈ ਸਮਾਰਟ ਸਕੂਲ ਘੁੱਦਾ, ਅੰਡਰ ਉੱਨੀ ਲੜਕਿਆਂ ਦੀ ਟੀਮ। ਇਹ ਹੈ ਜੀ ਆਦਰਸ਼ ਸਕੂਲ ਆਨੰਦਗੜ੍ਹ। ਡੀਪੀ ਅਮਨਦੀਪ ਜੀ। ਰੱਸਾ ਜਿਹੜਾ ਆਨੰਦਗੜ੍ਹ ਵੱਲ। ਬਹੁਤ ਸਾਰਾ ਕੰਬੀਨੇਸ਼ਨ। ਲਓ ਜੀ, ਕ੍ਰਾਸ ਕਰ ਗਿਆ ਤੇ ਹਰਪ੍ਰੀਤ ਜੀ ਨੇ ਵਿਸਲ ਦੇ ਦਿੱਤੀ ਹੈ। ਆਦਰਸ਼ ਆਨੰਦਗੜ੍ਹ। ਸਾਈਡਾਂ ਚੇਂਜ। ਫਸਟ ਸੈੱਟ ਜਿੱਤ ਲਿਆ ਆਦਰਸ਼ ਆਨੰਦਗੜ੍ਹ ਨੇ। ਦੂਜਾ ਸੈੱਟ, ਸਾਈਡਾਂ ਚੇਂਜ ਹੋ ਗਿਆ। ਇੱਧਰ ਹੈ ਹੁਣ ਆਦਰਸ਼ ਆਨੰਦਗੜ੍ਹ ਦੀ ਟੀਮ। ਆਦਰਸ਼ ਆਨੰਦਗੜ੍ਹ, ਸਮਾਰਟ ਸਕੂਲ ਘੁੱਦਾ, ਅੰਡਰ ਉੱਨੀ ਲੜਕੇ, ਸਰਦਾਰ ਮੱਖਣ ਸਿੰਘ ਜੀ ਕਨਵੀਨਰ ਰੱਸਾਕਸੀ। ਲਓ ਜੀ, ਆਦਰਸ਼ ਆਨੰਦਗੜ੍ਹ, ਵਿਸਲ ਦੇ ਦਿੱਤੀ ਹਰਪ੍ਰੀਤ ਜੀ ਨੇ। ਅੰਡਰ ਉੱਨੀ ਲੜਕਿਆਂ ਦਾ ਜਿਹੜਾ ਫਸਟ ਸੀ, ਆਦਰਸ਼ ਆਨੰਦਗੜ੍ਹ ਲਗਾਤਾਰ ਦੋਨੋਂ ਸੈੱਟ ਜਿੱਤ ਕੇ। ਆਦਰਸ਼ ਆਨੰਦਗੜ੍ਹ ਦੀ ਟੀਮ ਸੀ, ਇਹ Final 'ਚ ਪਹੁੰਚ ਚੁੱਕੀ ਹੈ। ਅੰਡਰ ਚੌਦਾਂ ਦਾ ਇੱਧਰ ਹੈ ਗੋਲਡਨ ਡੇ ਗੁਰਥੜੀ ਦੀ ਟੀਮ ਤੇ ਦੂਸਰੀ ਸਾਈਡ ਹੈ ਬੀਜੀਐਨ ਸ਼ੇਰਗੜ੍ਹ। ਬੀਜੀਐਨ ਦੇ ਇੰਚਾਰਜ ਇੱਧਰ ਰਾਜਵੀਰ ਸਿੱਧੂ ਜੀ। ਪੁੱਲ ਗੋਲਡਨ ਡੇ ਗੁਰਥੜੀ, under fourteen first set, first match first set. Convener ਤੇ ਸਰਦਾਰ ਮੱਖਣ ਸਿੰਘ ਜੀ, ਉਹਨਾਂ ਦੇ ਨਾਲ ਸਰਦਾਰ ਜਸਵੀਰ ਸਿੰਘ ਜੀ। ਇੱਧਰ ਅਮਨ ਜੀ। ਹੋਲਡ ਕੀਤਾ ਹੋਇਆ ਦੋਨੇ ਟੀਮਾਂ ਨੇ। ਅੰਡਰ ਚੌਦਾਂ ਬੀਜੀਐਨ ਸ਼ੇਰਗੜ੍ਹ ਦੀ ਟੀਮ। ਹੌਲੀ ਹੌਲੀ ਝੁਕਾਅ ਜਿਹੜਾ ਗੋਲਡਨ ਡੇ ਦੀ ਟੀਮ ਵੱਲ ਝੁਕਦਾ ਹੋਇਆ। ਬੀਜੀਐਨ ਪਹਿਲਾ ਸੈੱਟ ਲਗਭਗ ਬਿਲਕੁਲ ਗੋਲਡਨ ਡੇ ਵਿਸਲ ਵੱਜ ਚੁੱਕੀ ਹੈ। ਫਸਟ ਜਿਹੜਾ ਸੈੱਟ ਉਹ ਜਿੱਤ ਲਿਆ ਤੇ ਸਾਈਡ ਚੇਂਜ ਹੋਣੀ ਹੈ। ਦੂਜਾ ਸੈੱਟ ਬੀਜੀਐਨ ਸ਼ੇਰਗੜ੍ਹ। ਇਧਰ ਗੋਲਡਨ ਡੇ ਗੁਰਥੜੀ ਪਹਿਲਾ ਸੈੱਟ ਜਿੱਤ ਚੁੱਕੀ ਹੈ ਟੀਮ। ਦੂਜਾ ਸੈੱਟ ਵੀ ਲਓ ਜੀ, ਕ੍ਰਾਸ ਹੋ ਗਈ ਲਾਈਨ ਤੇ ਇਹ ਮੈਚ ਜਿੱਤ ਲਿਆ ਗੋਲਡਨ ਡੇ। ਅੰਡਰ ਸਤਾਰਾਂ ਦਾ ਪਹਿਲਾ ਸੈੱਟ ਸ਼ੁਰੂ ਹੋਣ ਲੱਗਿਆ। ਇਹ ਹੈ ਸੈਕਰਡ ਹਾਰਟ ਕਨਵੈਂਟ ਸਕੂਲ ਸੰਗਤ ਦੀ ਟੀਮ, ਸੰਗਤ ਮੰਡੀ ਦੀ ਟੀਮ। ਇਹ ਹੈ ਡਿਫਰੈਂਟ ਕਨਵੈਂਟ ਸਕੂਲ ਘੁੱਦਾ ਅੰਡਰ ਸਤਾਰਾਂ, ਬੜੀ ਆਸਾਨੀ ਨਾਲ ਫਸਟ ਸੈੱਟ ਜਿੱਤਿਆ। ਦੂਜਾ ਸੈੱਟ ਡਿਫਰੈਂਟ ਕਨਵੈਂਟ ਸਕੂਲ ਘੁੱਦਾ ਪਹਿਲਾ ਸੈੱਟ ਇਹ ਹਾਰ ਚੁੱਕੀ ਟੀਮ। ਇਹ ਹੈ ਸੈਕਰਡ ਹਾਰਟ ਸੰਗਤ ਮੰਡੀ। ਜਿੱਤ ਗਏ ਸੈਕਰਡ ਅੰਡਰ ਸਤਾਰਾਂ ਬੀਜੀਐਨ ਸ਼ੇਰਗੜ੍ਹ। ਇਸ ਸਾਈਡ ਹੈ ਜੀਡੀ ਸਕੂਲ ਪੱਕਾ ਕਲਾਂ, ਬੀਜੀਐਨ ਵਾਲੇ ਲੈ ਕੇ ਗੱਭਰੂ ਬਈ ਪਹਿਲਾ ਸੈੱਟ। ਬੀਜੀਐਨ ਪਹਿਲਾ ਸੈੱਟ ਜਿੱਤ ਗਏ ਮੁੰਡੇ। ਦੂਜਾ ਸੈੱਟ ਜੀਡੀ ਗੁਰਥੜੀ ਪਹਿਲਾ ਸੈੱਟ ਲੂਜ਼ ਕਰ ਚੁੱਕੀ ਹੈ। ਇਹ ਹੈ ਬੀਜੀਐਨ ਸ਼ੇਰਗੜ੍ਹ। ਬੀਜੀਐਨ ਸ਼ੇਰਗੜ੍ਹ ਦੀ ਟੀਮ ਹੈ ਗੱਭਰੂ, ਵੈਰੀ ਗੁੱਡ, ਪਹਿਲਾ ਸੈੱਟ ਜਿੱਤ ਚੁੱਕੇ ਹੈ। ਇਹਨਾਂ ਦੇ ਕੋਚ ਸਾਹਿਬਾਨ ਰਾਜਵੀਰ ਸਿੱਧੂ ਜੀ। ਬਹੁਤ ਵਧੀਆ। ਲਓ ਜੀ, ਸੈੱਟ ਜਿੱਤ ਲਿਆ ਇਹਨਾਂ ਨੇ, ਵੈਰੀ ਗੁੱਡ। ਦੂਜਾ ਸੈੱਟ ਵੀ ਜਿੱਤ ਲਿਆ। ਲਓ ਜੀ, ਬਹੁਤ ਸੋਹਣਾ ਮੁਕਾਬਲਾ ਹੋਣਾ। ਇਹ ਹੈ ਆਦਰਸ਼ ਆਨੰਦਗੜ੍ਹ, ਚੰਗੀ ਹੈ ਟੀਮ, ਪਹਿਲਾਂ ਪਿਛਲਾ ਸੈੱਟ ਜਿੱਤ ਕੇ ਆਈ ਹੈ। ਲਾਲ ਆਦਰਸ਼ ਆਨੰਦਗੜ੍ਹ ਵੱਲ ਪੱਲਾ ਭਾਰੀ ਹੈ, ਬਿਲਕੁਲ ਲਾਈਨ ਤੇ, ਯਸ, ਕ੍ਰਾਸ ਕਰ ਗਿਆ ਜੀ। ਆਦਰਸ਼ ਆਨੰਦਗੜ੍ਹ ਪਹਿਲਾ ਸੈੱਟ ਜਿੱਤ ਲਿਆ ਆਦਰਸ਼ ਆਨੰਦਗੜ੍ਹ ਨੇ ਅੰਡਰ ਉੱਨੀ ਲੜਕੇ। ਦੂਜਾ ਸੈੱਟ ਸ਼ੁਰੂ ਹੋਣ ਲੱਗਿਆ। ਗੈਰੀ ਬੁੱਟਰ ਦੀ ਟੀਮ ਪਹਿਲਾ ਸੈੱਟ ਲੂਜ਼ ਕਰ ਚੁੱਕੀ ਹੈ। ਇਹ ਹੈ ਆਦਰਸ਼ ਆਨੰਦਗੜ੍ਹ, ਪਹਿਲਾ ਸੈੱਟ ਜਿੱਤ ਚੁੱਕਿਆ ਤੇ ਇੱਕ ਪਹਿਲਾ ਮੈਚ ਵੀ ਜਿੱਤੇ ਸੀ। ਪੂਰੇ ਕੌਨਫੀਡੈਂਸ ਦੇ ਵਿੱਚ ਮੁੰਡੇ। ਬਿਲਕੁਲ, ਹਾਂ, ਜਿੱਤ ਗਏ ਜੀ ਮੁੰਡੇ ਆਦਰਸ਼ ਆਨੰਦਗੜ੍ਹ। ਬਹੁਤ ਸੋਹਣਾ ਕੰਪੀਟੀਸ਼ਨ ਸੀ। ਆਪਸ ਦੇ ਵਿੱਚ ਮਿਲਦੀਆਂ ਹੋਈਆਂ ਦੋਨੋਂ ਟੀਮਾਂ, ਬਹੁਤ ਸੋਹਣਾ ਕੰਪੀਟੀਸ਼ਨ ਸੀ। ਅੰਡਰ ਸਤਾਰਾਂ ਸੈਕਰਡ ਹਾਰਟ ਸੰਗਤ ਦੂਜਾ ਮੈਚ ਖੇਡ ਰਹੀ ਹੈ, ਪਹਿਲਾ ਜਿੱਤ ਕੇ ਆਏ ਹੈ। ਦਸ਼ਮੇਸ਼ ਸਕੂਲ ਝੁੰਬਾ, ਝੁੰਬੇ ਦੀ ਟੀਮ। ਬਿੰਡੀ ਨਿਕਲ ਗਈ ਮੁੰਡੇ ਦੀ, ਸਿੱਧਾ ਹੀ ਫੜੀ ਬੈਠਾ ਰੱਸਾ। ਇਹ ਰੱਸਾ ਹਲੇ ਤੁਲਿਆ ਹੋਇਆ ਸੈਂਟਰ 'ਚ ਹੀ ਹੈ। ਇਹ ਮੁੰਡੇ ਪਹਿਲਾਂ ਇੱਕ ਮੈਚ ਖੇਡੇ ਨੇ, ਆਸਾਨੀ ਨਾਲ ਜਿੱਤ ਲਿਆ ਸੀ। ਦਸ਼ਮੇਸ਼ ਝੁੰਬੇ ਵੱਲ ਝੁਕਾ, ਬਿਲਕੁਲ ਫਸਟ ਸੈੱਟ ਜਿੱਤ ਲਿਆ ਦਸ਼ਮੇਸ਼ ਝੁੰਬੇ ਨੇ। ਦੂਜਾ ਸੈੱਟ ਦਸ਼ਮੇਸ਼ ਸਕੂਲ ਝੁੰਬਾ ਪਹਿਲਾ ਸੈੱਟ ਜਿੱਤ ਚੁੱਕਿਆ ਹੈ। ਦੂਜਾ ਸੈੱਟ ਇਹ ਹੈ ਸੈਕਰਡ ਹਾਰਟ ਸੰਗਤ, ਪਹਿਲਾ ਮੈਚ ਜਿੱਤਿਆ ਸੀ ਇਹਨਾਂ ਨੇ, ਦੂਜਾ ਖੇਡ ਰਹੇ ਆ। ਲਓ ਜੀ, ਵੱਜ ਗਈ ਵਿਸਲ, ਝੁੰਬਾ ਪਹੁੰਚ ਗਿਆ Final 'ਚ ਤੇ ਬੀਜੀਐਨ ਨਾਲ ਭਿੜੂਗਾ। Final ਅੰਡਰ ਚੌਦਾਂ ਦਾ ਗੈਰੀ ਬੁੱਟਰ ਤੇ ਇਹ ਹੈ ਗੋਲਡਨ ਡੇ ਜਾਂ ਕਹ ਲਓ ਗੁਰ- ਗੁਰਥੜੀ ਜੀਡੀ ਸਕੂਲ। ਹਾਂਜੀ, ਸਟਾਰਟ।
ਇਹ ਹੈ ਗੈਰੀ ਬੁੱਟਰ, ਸਰਦਾਰ ਮੱਖਣ ਸਿੰਘ ਜੀ ਦੀ ਟੀਮ ਹੈ।
ਬੇਫਿਕਰ ਰੱਖਣਾ, ਕੋਈ ਗੱਲ ਨਹੀਂ, ਤੁਹਾਨੂੰ ਆਪੇ ਰੱਸਾ ਦੇਣਗੇ।
ਆਰਾਮ ਨਾਲ ਖੜੇ ਆ ਮੁੰਡੇ, ਰਿਲੈਕਸ।
ਆਉਣਗੇ, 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 ਬੇਫਿਕਰ ਰਹੋ। ਪੈਰ ਉਠਾ ਕੇ ਰੱਖੋ ਬਸ। ਚਲੋ ਸ਼ਾਬਾਸ਼।
ਜੀਡੀ ਗੁਰਥੜੀ ਦੀ ਟੀਮ ਹੈ। ਲਓ ਜੀ, ਫਸਟ ਸੈੱਟ ਜਿੱਤ ਲਿਆ ਇਹਨਾਂ ਨੇ ਗੈਰੀ ਬੁੱਟਰ ਨੇ। ਲਓ ਜੀ, ਅਮਨਦੀਪ ਕਰ ਰਿਹਾ ਸਟਾਰਟ। ਦੂਜਾ ਸੈੱਟ ਅੰਡਰ ਚੌਦਾਂ ਦਾ Final, ਗੈਰੀ ਭਾਗੀ ਦੀ ਟੀਮ ਹੈ।
ਤੁਹਾਨੂੰ ਆਪੇ ਹੀ ਦੇਣਗੇ ਰੱਸਾ, ਬੇਫਿਕਰ ਰਹੋ।
ਪਹਿਲਾ ਸੈੱਟ ਜਿੱਤਿਆ ਇਹਨਾਂ ਨੇ ਤੇ ਦੂਜਾ
ਤੁਰਿਆ ਤੁਰਿਓ, ਆਰਾਮ ਨਾਲ ਤੁਰਿਆ।
ਜਿੱਤਣ ਦੀ ਤਿਆਰੀ 'ਚ ਆਰਾਮ ਨਾਲ ਲੈ ਜਾ ਰਹੇ ਆ। ਇਹ ਹੈ ਗੁਰਥੜੀ ਦੀ ਟੀਮ। ਲਓ ਜੀ, ਫਸਟ ਪੋਜੀਸ਼ਨ ਗੈਰੀ ਬੁੱਟਰ। ਮੁਬਾਰਕਾਂ ਮੱਖਣ ਸਰ ਨੂੰ। ਹਾਰਡ ਲਾਈਨ ਮੈਚ ਹੈ ਥਰਡ ਪਲੇਸ ਲਈ ਅੰਡਰ ਸਤਾਰਾਂ ਦਾ। ਇਹ ਹੈ ਗੁਰਥੜੀ ਜੀਡੀ ਸਕੂਲ ਤੇ ਦੂਜੇ ਪਾਸੇ ਆ ਸੈਕਰਡ ਹਾਰਟ। ਸੈਕਰਡ ਹਾਰਟ ਨੇ ਪਹਿਲਾਂ ਕੁਆਟਰ ਜਿੱਤਿਆ, ਸੈਮੀ ਲੂਜ਼ ਕਰਕੇ ਔਰ ਉਸ ਤੋਂ ਬਾਅਦ ਇਹ ਥਰਡ ਪਲੇਸ ਲਈ hard line match. Golden Day Gurthari. ਲਓ ਜੀ, ਫਸਟ ਸੈੱਟ ਜਿੱਤ ਲਿਆ ਗੋਲਡਨ ਡੇ ਨੇ। ਸਾਈਡਾਂ ਚੇਂਜ। ਦੂਜਾ set golden day. Golden ਡੇ ਗੁਰਥੜੀ ਦੀ ਅਦਰ ਟੀਮ ਆ, ਪਹਿਲਾ ਸੈੱਟ ਇਹਨਾਂ ਨੇ ਜਿੱਤ ਲਿਆ।
ਤੇ ਦੂਜੇ ਪਾਸੇ ਆ ਸੈਕਰਡ ਹਾਰਟ ਸੰਗਤ। ਇਹ ਪਹਿਲਾ ਸੈੱਟ ਮੁੰਡੇ ਲੂਜ਼ ਕਰ ਗਏ ਤੇ ਰੋਪ ਜਮਾ ਸੈਂਟਰ ਚ ਹਾਲੇ ਕਿਸੇ ਪਾਸੇ ਨਹੀਂ ਝੁਕੀ। ਹੁਣ ਝੁਕ ਰਹੀ ਆ ਜੀ ਗੋਲਡਨ ਡੇਵਲ ਥਰਡ ਪਲੇਸ ਲਈ। ਬਿਲਕੁਲ ਥਰਡ ਪਲੇਸ ਪ੍ਰਾਪਤ ਕੀਤੀ ਹੈ ਗੋਲਡਨ ਡੇ ਗੁਰਥੜੀ। ਸਤਾਰਾਂ ਦਾ Final. ਇੱਧਰ ਹੈ ਦਸ਼ਮੇਸ਼ ਸਕੂਲ ਝੁੰਬਾ ਤੇ ਦੂਜੀ ਸਾਈਡ ਹੈ ਬੀਜੀਐਨ ਸ਼ੇਰਗੜ੍ਹ। ਰਾਜਵੀਰ ਸਿੰਘ ਸਿੱਧੂ ਸਾਹਿਬ ਦੀ ਇਹ ਟੀਮ ਹੈ। ਪੁੱਲ ਬੀਜੀਐਨ ਸ਼ੇਰਗੜ੍ਹ ਦੇ ਇਹ ਨੌਜਵਾਨ ਪਹਿਲਾਂ ਇੱਕ ਮੈਚ ਇਹ ਬੜੀ ਆਸਾਨੀ ਨਾਲ ਜਿੱਤ ਕੇ ਆਏ ਨੇ। ਬਿਲਕੁਲ ਹੁਣ ਵੀ ਲਓ ਜੀ, ਲਾਈਨ ਕਰਕੇ ਕ੍ਰਾਸ। ਬਿਲਕੁਲ ਫਸਟ ਸੈੱਟ ਜਿੱਤ ਲਿਆ ਬੜੀ ਆਸਾਨੀ ਨਾਲ। Final match, second pull second pull ਸ਼ੁਰੂ ਹੋਇਆ ਦਸ਼ਮੇਸ਼ ਸਕੂਲ ਝੁੰਬਾ। Final ਮੈਚ ਹੈ, ਜਿੱਤਣ ਵਾਲੀ ਟੀਮ ਵਿਨਰ ਹੋਊਗੀ ਤੇ ਡਿਸਟ੍ਰਿਕਟ ਜਾਣੀ ਆ ਔਰ ਰਨਰ ਅਪ ਜਿਹੜੀ ਹੋਊ ਹਾਰਨ ਵਾਲੀ ਟੀਮ। ਇਹ ਹੈ ਬੀਜਨ ਆਦਰਸ਼ ਪਬਲਿਕ ਸਕੂਲ ਬੀਜੀਐਨ ਸ਼ੇਰਗੜ੍ਹ। ਪਹਿਲਾ ਸੈੱਟ ਜਿੱਤ ਚੁੱਕੇ ਆ, ਦੂਜਾ ਬਿਲਕੁਲ ਨੇੜੇ। ਹਾਂਜੀ, ਬਿਲਕੁਲ ਜਿੱਤ ਲਿਆ। Final ਜਿੱਤ ਕੇ ਬੀਜੀਐਨ ਸ਼ੇਰਗੜ੍ਹ। ਮੁਬਾਰਕਬਾਦ ਰਾਜਵੀਰ ਜੀ ਨੂੰ। ਅੰਡਰ ਚੌਦਾਂ ਗਰਲਜ਼ ਦੀ ਇਨਲਾਈਨ ਸਟਾਰਟ ਹੋਣ ਲੱਗੀ ਹੈ।
ਮੈਡਮ ਹਰਦੀਪ ਜੀ।
ਬੀਐਲਓ ਬਲਾਕ ਸੰਗਤ ਸਟਾਰਟ ਕਰ ਰਹੇ ਨੇ ਬੱਚਿਆਂ ਦੀ ਪੰਜ ਸੌ ਇਨਲਾਈਨ। ਸਟਾਰਟ ਪੰਜ ਸੌ, ਪੰਜ ਰਾਉਂਡ ਲਾਉਣੇ ਆ ਬੱਚਿਆਂ ਨੇ।
ਕੁਆਡਸ ਪੰਜ ਸੌ ਮੀਟਰ ਅੰਡਰ ਚੌਦਾਂ।
खींच, चल खींच, निकल आगे, चल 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 चल, निकल निकल निकल, आगे निकल, चल आगे निकल, कंप्लीट कर, चल चल चल,
ਨਿਕਲ ਗਿਆ। ਬਹੁਤ ਸੋਹਣਾ ਕੰਪੀਟੀਸ਼ਨ।
लास्ट राउंड, चल चल चल, खींच उसको अंदर से खींच,
ਸੰਗਤ ਜ਼ੋਨ
सहज खींच और पीछे आ रहे तेरे, चल चल चल
ਡਿੱਗ ਗਿਆ।
चल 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 चल, खड़ा हो, खड़ा खड़ा खड़ा, चल।